ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਟੇਸਟੀ ਜਿਹੀ ਜਲੇਬੀ ਬਣਾ ਕੇ ਤਿਆਰ ਕਰਨੀ ਆ, ਬਹੁਤ ਹੀ ਵਧੀਆ, ਬਿਲਕੁਲ ਸੌਖੇ ਤਰੀਕੇ ਦੇ ਨਾਲ। ਇਸ ਤਰ੍ਹਾਂ ਜਲੇਬੀਆਂ ਬਣਾਉਂਗੇ ਤੁਸੀਂ, ਜਿੱਦਾਂ ਬਾਜ਼ਾਰੋਂ ਲਿਆ ਕੇ ਖਾਂਦੇ, ਉਦਾਂ ਦੀਆਂ ਜਲੇਬੀਆਂ ਤੁਹਾਡੀਆਂ ਬਣ ਕੇ ਤਿਆਰ ਹੋਣਗੀਆਂ। ਤਰੀਕਾ ਬਿਲਕੁਲ ਆਸਾਨ ਆ, ਤੁਹਾਨੂੰ ਪਤਾ ਹੀ ਹੈ, ਵੀਡੀਓ ਅਸੀਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਉਂਦੇ ਹੁੰਦੇ ਆ। ਬਿਲਕੁਲ ਜੂਸ ਦੇ ਨਾਲ ਹੈ, ਰਸੇ ਨਾਲ ਭਰੀਆਂ ਜਲੇਬੀਆਂ ਜਿਹੜੀਆਂ ਆਸਾਨ ਤਰੀਕੇ ਨਾਲ ਆਪਾਂ ਬਣਾ ਕੇ ਤਿਆਰ ਕਰਨੀਆਂ। ਤੇ ਚਲੋ ਜੀ, ਆਪਾਂ ਜਿਹੜੀਆਂ ਸ਼ੁਰੂ ਕਰਦੇ ਹਾਂ ਜਲੇਬੀ ਬਣਾਉਣੀ। ਜਿਹੜੀਆਂ ਆਪਾਂ ਬਾਜ਼ਾਰੋਂ ਲਿਆਉਂਦੇ, ਆਪਾਂ ਘਰੇ ਬਣਾ ਕੇ ਖਾ ਸਕਦੇ ਹਾਂ, ਥੋੜ੍ਹੇ ਜਿਹੇ ਖਰਚੇ ਦੇ ਨਾਲ, ਥੋੜ੍ਹੇ ਜਿਹੇ ਟਾਈਮ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਬਣਾਉਣੀ ਆ ਚਾਸ਼ਣੀ। ਚਾਸ਼ਣੀ ਵਾਸਤੇ ਭਾਂਡਾ ਜਿਹੜਾ ਵੀ ਲੈਣਾ, ਉਹ ਡੂੰਘਾ ਲੈਣਾ ਥੋੜ੍ਹਾ ਜਿਹਾ। 1.5 ਕੌਲੀ ਆਪਾਂ ਪਾਣੀ ਦੀ ਪਾਈ ਆ, 2 ਕੌਲੀਆਂ ਆਪਾਂ ਚੀਨੀ ਦੀਆਂ ਪਾਤੀਆਂ। ਇਹਨੂੰ ਜਿਹੜਾ ਆ ਚੀਨੀ ਨੂੰ ਖੁਰਨ ਦਿੰਨੇ ਆ, ਚਾਸ਼ਣੀ ਨੂੰ ਉਬਲਣ ਦਿੰਨੇ ਆ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾ ਦੇਣਾ ਫੂਡ ਕਲਰ, ਇਹਦੇ ਨਾਲ ਰੰਗ ਜਿਹੜਾ ਸੋਹਣਾ ਬਣ ਜਾਊਗਾ। ਤੇ ਥੋੜ੍ਹਾ ਜਿਹਾ ਬਿਲਕੁਲ ਪਾਇਆ ਆਪਾਂ, ਤੇ ਦੇਖਦੇ ਆ ਮਿਕਸ ਕਰਕੇ। ਤੇ ਇਹਦਾ ਰੰਗ ਜਿਹੜਾ ਥੋੜ੍ਹਾ ਜਿਹਾ ਪੀਲੇਪਨ ਦੇ ਵਿੱਚ ਵਾ, ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਰੈੱਡ ਜਿਹਾ ਕਲਰ ਜਿਹੜਾ ਪਾਣਾ, ਬਿਲਕੁਲ ਥੋੜ੍ਹਾ ਪਾਣਾ ਆ, ਜ਼ਿਆਦਾ ਨਹੀਂ ਪਾਉਣਾ। ਤੇ ਦੇਖੋ, ਬਿਲਕੁਲ ਥੋੜ੍ਹਾ ਰੈੱਡ ਕਲਰ ਆਪਾਂ ਪਾਤਾ, ਇਹਦੇ ਨਾਲ ਰੰਗ ਜਿਹੜਾ ਇਹਦਾ ਵਧੀਆ ਡਾਰਕ ਜਿਹਾ ਹੋ ਜਾਊਗਾ। ਦੇਖੋ, ਇਦਾਂ ਦਾ ਜਿਹੜਾ ਚਾਸ਼ਣੀ ਦਾ ਰੰਗ ਹੁੰਦਾ ਜਿਹਦੇ ਵਿੱਚ ਜਲੇਬੀਆਂ ਬਣਾਉਂਦੇ ਆ। ਤੇ ਹੁਣ ਇਹਨੂੰ ਆਪਾਂ ਇੱਕ ਉਬਾਲੀ ਚੰਗੀ ਤਰ੍ਹਾਂ ਆਣ ਦਿੰਨੇ। ਦੇਖੋ, ਉਬਾਲੀ ਆਪਣੀ ਜਿਹੜੀ ਵਧੀਆ ਤਰੀਕੇ ਦੇ ਨਾਲ ਇਹਨੂੰ ਆ ਗਈ ਆ। ਅੱਧਾ ਨਿੰਬੂ ਇਹਦੇ ਵਿੱਚ ਆਪਾਂ ਬੀ ਕੱਢ ਦਿੱਤੇ ਨਿੰਬੂ ਦੇ, ਅੱਧਾ ਨਿੰਬੂ ਆਪਾਂ ਇਹਦੇ ਵਿੱਚ ਨਿਚੋੜ ਦੇਣਾ। ਚਾਹੋ ਤਾਂ ਰਸਾ ਚਮਚ ਦੇ ਵਿੱਚ ਕੱਢ ਕੇ ਪਾ ਦਿਓ, ਚਾਹੇ ਅੱਧਾ ਨਿਚੋੜ ਲਓ। ਅੱਧਾ ਨਿੰਬੂ ਨਿਚੋੜ ਦਿੱਤਾ, ਇਹਦੇ ਨਾਲ ਚਾਸ਼ਣੀ ਜਿਹੜੀ ਆਪਣੀ ਜੰਮਦੀ ਨਹੀਂ ਗੀ। ਚਾਸ਼ਣੀ ਆਪਣੀ ਹੋ ਗਈ ਤਿਆਰ, ਉਹਨੂੰ ਸਾਈਡ ਤੇ ਕੀਤਾ। ਜਿਹਦੇ ਵਿੱਚ ਆਪਾਂ ਜਲੇਬੀਆਂ ਬਣਾਉਣੀਆਂ, ਇਸ ਤਰ੍ਹਾਂ ਦਾ ਚੌੜੇ ਥੱਲੇ ਵਾਲਾ ਭਾਂਡਾ ਜਿਹੜਾ ਆਪਾਂ ਨੂੰ ਚਾਹੀਦਾ ਆ। ਤੇ ਇਹਦੇ ਵਿੱਚ ਜਿਹੜਾ ਤੇਲ ਰਿਫਾਈਨਡ ਆਪਾਂ ਪਾਉਣਾ ਹੈ ਨਾ, ਉਹ ਵੀ ਸਰ੍ਹੋਂ ਦੇ ਤੇਲ 'ਚ ਬਿਲਕੁਲ ਨਹੀਂ ਬਣਾਉਣੀਆਂ ਇਹ। ਤੇ ਰਿਫਾਈਨਡ ਜਿਹੜਾ ਪਾਉਣਾ, ਉਹ ਵੀ ਬਹੁਤਾ ਜ਼ਿਆਦਾ ਨਹੀਂ ਪਾਉਣਾ, ਜਿਹੜਾ ਪੌਣਾ ਕੁ 1 ਇੰਚ ਬਸ ਹੋਵੇ, ਜ਼ਿਆਦਾ ਨਹੀਂ ਪਾਉਣਾ। ਇੱਕ ਕੌਲੀ ਮੈਦੇ ਦੀ ਪਾਈ ਆ, ਇੱਕ ਪੈਕਟ ਜਿਹੜਾ ਮੈਂ ਇਨੋ ਦਾ ਪਾ ਦਿੱਤਾ ਇਹਦੇ ਵਿੱਚ। ਹੋਰ ਆਪਾਂ ਸੋਡਾ ਵਗੈਰਾ ਇਹ 'ਚ ਹੁਣ ਕੁਛ ਨਹੀਂ ਪਾਉਣਾ, ਕਿਉਂਕਿ ਇਨੋ ਪਾਤੀ ਆ। ਇਕੱਠਿਆਂ ਨੂੰ ਆਪਾਂ ਇੱਦਾਂ ਛਾਣ ਲੈਣਾ ਪਹਿਲਾਂ ਚੰਗੀ ਤਰ੍ਹਾਂ, ਤਾਂ ਕਿ ਇਹਦੇ ਵਿੱਚ ਕੁਛ ਹੋਵੇ ਨਾ। ਇੱਕ ਚਮਚਾ ਆਪਾਂ ਇਹਦੇ ਵਿੱਚ ਪਾਇਆ ਦੇਸੀ ਘਿਓ ਦਾ। ਇਹਦੇ ਨਾਲ ਜਿਹੜੀਆਂ ਜਲੇਬੀਆਂ ਆ, ਇਹ ਆਪਣੀਆਂ ਬਿਲਕੁਲ ਕੁਰਕੁਰੀਆਂ ਬਣ ਕੇ ਤਿਆਰ ਹੋਣਗੀਆਂ। ਤੇ ਜਿੱਦਾਂ ਆਪਾਂ ਮੋਇਨ ਰਲਾਣੇ ਹੁੰਦੇ ਆ ਨਾ ਮਟਰੀ ਵਗੈਰਾ ਦਾ, ਤੇ ਉਸ ਤਰ੍ਹਾਂ ਜਿਹੜਾ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਜਿਹੜਾ ਹੱਥ ਦੇ ਨਾਲ ਸਾਰੇ ਮੈਦੇ ਨੂੰ ਆਪਾਂ ਘਿਓ ਲਾ ਲੈਣਾ ਵਧੀਆ ਤਰੀਕੇ ਦੇ ਨਾਲ। ਇਹਨੂੰ ਪਹਿਲਾਂ ਤਾਂ ਆਪਾਂ ਇਦਾਂ ਮਿਕਸ ਕਰਨਾ ਸਵਾਰ ਕੇ, ਫਿਰ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਗੁੰਨ ਲੈਣਾ, ਮਤਲਬ ਇਹਨੂੰ ਮਿਕਸ ਕਰ ਲੈਣਾ ਆ। ਗੁੰਨਣਾ ਵੀ ਆਟੇ ਦੀ ਤਰ੍ਹਾਂ ਨਹੀਂ ਹੈਗਾ ਇਹਨੂੰ ਆਪਾਂ, ਤੇ ਜਲੇਬੀਆਂ ਵਾਸਤੇ ਜਿੱਦਾਂ ਦਾ ਹੁੰਦਾ ਹੀ ਆ ਇਹ, ਤੇ ਉਦਾਂ ਦਾ ਆਪਾਂ ਲਿਕੁਇਡ ਜਿਹਾ ਇਹਨੂੰ ਆਪਾਂ ਬਣਾ ਲੈਣਾ ਆ, ਸਮੂਥ ਜਿਹਾ। ਇਹਦੇ ਵਿੱਚ ਜਿਹੜੀਆਂ ਗੱਠਾਂ ਨਹੀਂ ਰਹਿਣੀਆਂ ਚਾਹੀਦੀਆਂ। ਜੇ ਇੱਕੋ ਵਾਰੀ ਆਪਾਂ ਪਾਣੀ ਪਾ ਦਿੱਤਾ ਤੇ ਮੈਦੇ ਦੇ ਵਿੱਚ ਬਹੁਤ ਸਾਰੀਆਂ ਗੱਠਾਂ ਬਣ ਜਾਊਗੀਆਂ, ਵਧੀਆ ਨਹੀਂ ਰਲਣਾ ਇਹਨੇ।
ਇਸ ਕਰਕੇ ਇਹਦੇ ਵਿੱਚ ਪਾਣੀ ਆਪਾਂ ਥੋੜ੍ਹਾ ਥੋੜ੍ਹਾ ਪਾਉਂਦੇ ਰਹਿਣਾ ਆ। ਉਹੀ ਕੌਲੀ ਇੱਕੋ ਦੇ ਨਾਲ ਆਪਾਂ ਨਾਪ ਲਿਆ, ਉਸੇ ਕੌਲੀ ਨਾਲ 1.5 ਕੌਲੀ ਪਾਣੀ ਪਾਈ ਆ, ਉਸੇ ਕੌਲੀ ਨਾਲ ਮੈਂ 2 ਕੌਲੀਆਂ ਖੰਡ ਦੀਆਂ ਪਾਈਆਂ, ਉਹੀ ਇੱਕ ਕੌਲੀ ਆਪਾਂ ਪਾਣੀ ਦੀ ਲਈ ਆ, ਉਹੀ ਇੱਕ ਕੌਲੀ ਆਪਾਂ ਮੈਦੇ ਦੀ ਲਈ ਆ। ਇੱਕੋ ਹੀ ਭਾਂਡਾ, ਕੌਲੀ, ਗਲਾਸ, ਕੱਪ ਜੋ ਵੀ ਲੈਣਾ, ਇੱਕੋ ਹੀ ਭਾਂਡਾ ਤੁਸੀਂ ਨਾਪ ਵਾਸਤੇ ਰੱਖੋ। ਤੇ ਇਸ ਤਰ੍ਹਾਂ ਇਹਨੂੰ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਆਪਾਂ ਇਹਨੂੰ ਮਿਕਸ ਕਰਨਾ ਇੱਦਾਂ। ਤੇ ਦੇਖ ਸਕਦੇ ਤੁਸੀਂ ਇੱਦਾਂ ਦਾ ਜਲੇਬੀਆਂ ਵਾਸਤੇ ਜਿਹੜੀ ਆ ਇੱਦਾਂ ਦਾ ਬੈਟਰ ਉਹਨਾਂ ਨੇ ਬਣਾਇਆ ਹੁੰਦਾ, ਉੱਦਾਂ ਦਾ ਆਪਾਂ ਜਿਹੜਾ ਬਣਾ ਕੇ ਤਿਆਰ ਕਰ ਲਿਆ। ਤੇ ਬਿਲਕੁਲ ਲੇਸਦਾਰ ਹੋਣਾ ਚਾਹੀਦਾ ਇਹ ਇੱਦਾਂ। ਦੇਖ ਸਕਦੇ ਤੁਸੀਂ ਗੱਠਾਂ ਬਿਲਕੁਲ ਨਹੀਂ ਇਹਦੇ ਵਿੱਚ ਹੈਗੀਆਂ, ਲੇਸ ਐਨ ਵਧੀਆ ਬਣਦੀ ਹੈ ਇਹਦੀ। ਤੇ ਜਿਹੜਾ ਆਪਣਾ ਇਹ ਮਟੀਰੀਅਲ ਇਹ ਤਾਂ ਹੋ ਗਿਆ ਤਿਆਰ। ਹੱਥ ਨੂੰ ਸਾਫ਼ ਕਰਕੇ ਧੋ ਲੈਂਦੇ ਆ ਤੇ ਫਿਰ ਆਪਾਂ ਅਗਲਾ ਕੰਮ ਕਰਦੇ ਹੈ। ਬਿਲਕੁਲ ਸੌਖਾ ਤਰੀਕਾ, ਇੱਕ ਕੌਲੀ ਮੈਦੇ ਦੇ ਨਾਲ ਤੁਸੀਂ ਕਾਫੀ ਸਾਰੀਆਂ ਜਲੇਬੀਆਂ ਬਣਾ ਲਓਗੇ। ਦੇਖੋ ਪਾਣੀ ਦੀ ਕੌਲੀ ਪੂਰੀ ਨਹੀਂ ਲੱਗੀ, ਥੋੜ੍ਹਾ ਜਿਹਾ ਪਾਣੀ ਆਪਣੇ ਕੋਲ 3-4 ਚਮਚੇ ਪਾਣੀ ਦੇ ਬਚ ਗਏ ਆ। ਤੇ ਕੋਈ ਵੀ ਤੁਸੀਂ ਪੋਲੀਥੀਨ ਲੈ ਲਓ, ਇਹ ਸੌਖਾ ਹੀ ਤਰੀਕਾ ਆ। ਕੋਈ ਦੁੱਧ ਵਾਲਾ ਪੈਕਟ ਲੈ ਲਓ, ਕੋਈ ਖਾਲੀ ਤੁਹਾਡੇ ਕੋਲ ਇੱਦਾਂ ਦੀ ਪੋਲੀਥੀਨ ਸਾਫ਼ ਸੁਥਰੀ ਹੋਣੀ ਚਾਹੀਦੀ ਆ, ਉਹਨੂੰ ਲੈ ਲਓ। ਜੇ ਨਹੀਂ ਤਾਂ ਉਹਨੂੰ ਧੋ ਲਓ, ਧੋ ਕੇ ਸਾਫ਼ ਕਰ ਲਓ। ਇਸ ਤਰ੍ਹਾਂ ਗਲਾਸ ਦੇ ਵਿੱਚ ਇਹਨੂੰ ਜਿਹੜਾ ਆਪਾਂ ਪਾ ਲੈਣਾ ਆ, ਐਨ ਸੈੱਟ ਕਰ ਲਿਆ। ਤੇ ਹੁਣ ਆਪਾਂ ਇਹਨੂੰ ਪੂਰਾ ਨਹੀਂ ਭਰਨਾ ਗਲਾਸ ਨੂੰ, ਅੱਧਾ ਕੁ ਜਿਹੜਾ ਆ ਗਲਾਸ ਨੂੰ ਆਪਾਂ ਭਰਨਾ ਹੈ। ਤੇ ਦੇਖੋ ਇੱਦਾਂ ਦਾ ਬਹੁਤ ਹੀ ਸੋਹਣਾ ਰੀਬਨ ਦੀ ਤਰ੍ਹਾਂ ਡਿੱਗਦਾ ਆ ਇਹ। ਤੇ ਇਹਦੇ ਵਿੱਚ ਆਪਾਂ ਪਾਣੇ ਆ 2 ਕੁ ਕੜਛੀਆਂ, ਤੇ ਜ਼ਿਆਦਾ ਪੂਰਾ ਉੱਪਰ ਤੱਕ ਨਹੀਂ ਭਰਨਾ ਹੈਗਾ ਕਿਉਂਕਿ ਇਹਨੂੰ ਆਪਾਂ ਰਬੜ ਪਾਉਣੀ ਹੈ ਉੱਪਰ। 2 ਵਾਰੀ ਇਹ ਪਾਉਣਾ ਪੈਣਾ ਗਲਾਸ ਦੇ ਵਿੱਚ ਜਿੰਨਾ ਮੈਦਾ ਆਪਾਂ ਮਿਕਸ ਕੀਤਾ। 2 ਕੜਛੀਆਂ ਆਪਾਂ ਪਾ ਲਈਆਂ। ਤੇ ਹੁਣ ਇਹਨੂੰ ਜਿਹੜਾ ਇੱਦਾਂ ਪਹਿਲਾਂ ਗਲਾਸ ਚੋਂ ਕੱਢ ਲੈਂਦੇ ਆ, ਕੱਢ ਕੇ ਇੱਕ ਸਾਈਡ ਨੂੰ ਥੋੜ੍ਹਾ ਕਰਦੇ ਆ, ਇਹਦੀ ਜਿਹੜੀ ਆਪਾਂ ਕੋਨ ਜਿਹੀ ਬਣਾਉਣੀ ਇੱਦਾਂ। ਠੀਕ ਆ ਜੀ। ਹੁਣ ਇਹਦੇ ਉੱਪਰ ਆਪਾਂ ਪਾ ਦੇਣੀ ਆ ਰਬੜ, ਵਧੀਆ ਤਰੀਕੇ ਨਾਲ ਉੱਪਰ ਰਬੜ ਦੇ ਨਾਲ ਇਹਨੂੰ ਬੰਦ ਕਰ ਦੇਣਾ। ਤੁਸੀਂ ਹੱਥ ਨਾਲ ਹੀ ਇੱਦਾਂ ਫੜ ਸਕਦੇ, ਹੱਥ ਨਾਲ ਫੜ ਲਓ, ਪਰ ਹੱਥ ਦੇ ਨਾਲ ਜਿਹੜਾ ਉੱਪਰੋਂ ਇਹ ਮੈਦਾ ਨਿਕਲੂਗਾ ਆਪਣਾ ਜਿਹੜਾ ਆਪਾਂ ਘੋਲ ਇਹਦੇ ਵਿੱਚ ਪਾਇਆ, ਇਸ ਕਰਕੇ ਇਹਨੂੰ ਤੁਸੀਂ ਰਬੜ ਦੇ ਨਾਲ ਉੱਪਰੋਂ ਵਧੀਆ ਤਰੀਕੇ ਦੇ ਨਾਲ ਬੰਦ ਕਰ ਲਓ। ਦੂਸਰੇ ਪਾਸੇ ਨੂੰ ਕਰਕੇ ਤੇ ਥੱਲੇ ਇਹਨੂੰ ਇੱਕ ਆਪਾਂ ਲਾਉਂਦੇ ਆ ਕੱਟ, ਜ਼ਿਆਦਾ ਬੜਾ ਕੱਟ ਨਹੀਂ ਲਾਉਣਾ ਹੈਗਾ। ਤੇ ਤੁਸੀਂ ਬਿਲਕੁਲ ਪਤਲੀਆਂ ਬਣਾਉਣੀਆਂ ਤਾਂ ਬਹੁਤ ਛੋਟਾ ਜਿਹਾ ਕੱਟ ਲਾਓ, ਥੋੜ੍ਹੀਆਂ ਜਿਹੀਆਂ ਮੋਟੀਆਂ ਬਣਾਉਣੀਆਂ ਤਾਂ ਥੋੜ੍ਹਾ ਜਿਹਾ ਵੱਡਾ ਕੱਟ ਲਾ ਲਓ, ਜ਼ਿਆਦਾ ਨਹੀਂ ਆਪਾਂ ਬੜਾ ਕੱਟ ਲਾਇਆ ਹੈਗਾ। ਤੇ ਦੇਖ ਸਕਦੇ ਤੁਸੀਂ, ਦੇਖੋ ਜਲੇਬੀਆਂ ਜਿਹੜੀਆਂ ਆਪਣੀਆਂ ਜਦੋਂ ਤੇਲ ਦੇ ਵਿੱਚ ਪਾਉਣੀਆਂ, ਤੇਲ ਵਧੀਆ ਗਰਮ ਹੋਣਾ ਚਾਹੀਦਾ ਤਾਂ ਆਪਣੀ ਜਲੇਬੀ ਜਿਹੜੀ ਵਧੀਆ ਤਰੀਕੇ ਦੇ ਨਾਲ ਤਿਆਰ ਹੋਊਗੀ। ਜੇ ਤੇਲ ਘੱਟ ਗਰਮ ਹੋਇਆ ਤਾਂ ਜਲੇਬੀਆਂ ਆਪਣੀਆਂ ਚਾਪਟੀਆਂ ਬਣਨਗੀਆਂ, ਉਹਨਾਂ ਨੇ ਜਿਹੜੀ ਚਾਸ਼ਣੀ ਵੀ ਪੂਰੀ ਨਹੀਂ ਪੀਣੀ ਹੈਗੀ, ਉਹਨਾਂ ਦੀ ਜਿਹੜੀ ਸ਼ੇਪ ਵੀ ਵਧੀਆ ਨਹੀਂ ਬਣਨੀ। ਠੀਕ ਆ ਜੀ। ਤੇ ਦੇਖੋ ਨਾਲ ਦੀ ਨਾਲ ਜਲੇਬੀਆਂ ਜਿਹੜੀਆਂ ਆਪਣੀਆਂ ਫੁੱਲੀ ਜਾਂਦੀਆਂ ਆ ਕਿਉਂਕਿ ਇਨੋ ਪਾਈ ਹੋ ਆਪਾਂ ਇਹਦੇ ਵਿੱਚ। ਤੇ ਇਸ ਤਰ੍ਹਾਂ ਜਲੇਬੀਆਂ ਬਣਾਉਣੀਆਂ ਬਹੁਤ ਹੀ ਸੌਖੀਆਂ ਆ।
ਤੇ ਦੇਖੋ ਸੇਕ ਲੱਗ ਗਿਆ, ਥੋੜ੍ਹਾ ਜਿਹਾ ਜ਼ਿਆਦਾ ਲੱਗ ਗਿਆ ਕਿਉਂਕਿ ਪਹਿਲਾਂ ਜਿਹੜੀਆਂ ਪਾਈਆਂ ਸੀ ਉਹਨਾਂ ਨੂੰ ਥੋੜ੍ਹਾ ਜ਼ਿਆਦਾ ਲੱਗ ਗਿਆ। ਤੇਲ ਆਪਣਾ ਵਧੀਆ ਗਰਮ ਸੀਗਾ ਤੇ ਇਸ ਕਰਕੇ ਉਹਨਾਂ ਨੂੰ ਪਹਿਲੀਆਂ ਨੂੰ ਸੇਕ ਲੱਗ ਗਿਆ ਤੇ ਬਹੁਤ ਵਧੀਆ ਕੁਰਕੁਰੀਆਂ ਜਲੇਬੀਆਂ ਇੱਦਾਂ ਬਣ ਕੇ ਆਪਣੀਆਂ ਤਿਆਰ ਹੋਊਗੀਆਂ। ਸਾਰੀਆਂ ਨੂੰ ਪਲਟ ਦਿੱਤਾ ਆ, ਫਿਰ ਇੱਧਰ ਸੇਕ ਲੱਗਦਾ ਆ ਤੇ ਫਿਰ ਇੱਕ ਵਾਰੀ ਆਪਾਂ ਇਹਨਾਂ ਨੂੰ ਹਿਲਾ ਦਾਂਗੇ। ਤੇ ਦੇਖੋ ਜਲੇਬੀਆਂ ਦਾ ਰੰਗ ਬਹੁਤ ਸੋਹਣਾ ਬਣ ਗਿਆ, ਕੋਈ ਇਹ 'ਚ ਕਲਰ ਨਹੀਂ ਪਾਏ ਆ ਤੇ ਵੈਸੇ ਹੀ ਇਹ ਜਿਹੜੀਆਂ ਆ ਪੱਕ ਕੇ ਇਹਨਾਂ ਦਾ ਰੰਗ ਜਿਹੜਾ ਵਧੀਆ ਬਣ ਗਿਆ। ਤੇ ਹੁਣ ਇਹਨਾਂ ਨੂੰ ਆਪਾਂ ਜਿਹੜੀਆਂ ਬਣ ਚੁੱਕੀਆਂ ਇਹਨਾਂ ਨੂੰ ਆਪਾਂ ਕੱਢ ਕੇ ਚਾਸ਼ਣੀ 'ਚ ਪਾਈ ਜਾਣਾ। ਚਾਸ਼ਣੀ ਜਿਹੜੀ ਆਪਣੀ ਥੋੜ੍ਹੀ ਜਿਹੀ ਕੋਸੀ ਹੋਣੀ ਚਾਹੀਦੀ, ਬਿਲਕੁਲ ਠੰਡੀ ਨਾ ਹੋਵੇ, ਥੋੜ੍ਹੀ ਜਿਹੀ ਕੋਸੀ ਜਿਹੀ ਹੋਵੇ। ਤੇ ਪਹਿਲਾਂ ਜਿਹੜੀਆਂ ਬਣਾ ਲਈਆਂ ਆਪਾਂ ਉਹ ਚਾਸ਼ਣੀ 'ਚ ਪਾਤੀਆਂ। ਇਸੇ ਤਰ੍ਹਾਂ ਆਪਾਂ ਬਾਕੀ ਸਾਰੀਆਂ ਜਲੇਬੀਆਂ ਵੀ ਤਿਆਰ ਕਰ ਲੈਣੀਆਂ। ਠੀਕ ਆ ਜੀ, ਜਦੋਂ ਦੂਜਾ ਪੂਰ ਬਣ ਗਿਆ ਆਪਣਾ ਤੇ ਫਿਰ ਇਹਨਾਂ ਨੂੰ ਆਪਾਂ ਕੱਢ ਲੈਣਾ, ਉਹਨਾਂ ਨੂੰ ਚਾਸ਼ਣੀ 'ਚ ਪਾ ਦੇਣਾ। ਬਹੁਤ ਹੀ ਸੌਖਾ ਤਰੀਕਾ ਆ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਤੇ ਆਪਾਂ ਜਿਹੜੀਆਂ ਹੋਰ ਰਹਿੰਦੀਆਂ ਉਹ ਵੀ ਆਪਾਂ ਪਾ ਦੇਣੇ, ਤੁਹਾਡੇ ਸਾਹਮਣੇ ਆਪਾਂ ਬਣਾਉਣੇ। ਅੱਗੇ ਮੈਂ ਜਲੇਬੀਆਂ ਦੀ ਵੀਡੀਓ ਪਾਈ ਸੀ ਤੇ ਮੈਨੂੰ ਕਮੈਂਟ ਆਏ ਸੀ ਕਿ ਤੁਸੀਂ ਜਿਹੜੀਆਂ ਬਾਜ਼ਾਰੋਂ ਲਿਆ ਕੇ ਦਿਖਾ ਦਿੱਤੀਆਂ ਆ, ਤੁਹਾਡੇ ਸਾਹਮਣੇ ਆਪਾਂ ਬਣਾਉਣੇ ਆ, ਤੁਹਾਡੇ ਸਾਹਮਣੇ ਆਪਾਂ ਹੁਣ ਜਿਹੜੀਆਂ ਪਹਿਲਾਂ ਇੱਧਰ ਪਾਈਆਂ ਸੀ ਉਹ ਕੱਢ ਲੈਣੀਆਂ ਤੇ ਉਹ ਜਦੋਂ ਤੱਕ ਬਣ ਜਾਣੀਆਂ ਫਿਰ ਉਹਨਾਂ ਨੂੰ ਚਾਸ਼ਣੀ 'ਚ ਪਾ ਦੇਣਾ। ਠੀਕ ਆ ਜੀ, ਕਿਸੇ ਵੀ ਜਾਲੀ ਦੇ ਵਿੱਚ ਇਹਨਾਂ ਨੂੰ ਕੱਢ ਲਓ ਤਾਂ ਕਿ ਐਕਸਟਰਾ ਵਾਧੂ ਚਾਸ਼ਣੀ ਜਿਹੜੀ ਉਹ ਨਿਕਲ ਜਾਵੇ ਇਹਨਾਂ ਦੇ ਵਿੱਚੋਂ। ਤੇ ਵਧੀਆ ਜਲੇਬੀਆਂ ਜਿਹੜੀਆਂ ਆਪਣੀਆਂ ਬਣ ਜਾਣ, ਬਹੁਤ ਹੀ ਸੋਹਣੀਆਂ ਰਸੇ ਨਾਲ ਭਰੀਆਂ ਜੂਸੀ ਜਲੇਬੀਆਂ ਆਪਣੀਆਂ ਬਣ ਕੇ ਸੌਖੇ ਤਰੀਕੇ ਦੇ ਨਾਲ, ਥੋੜ੍ਹੇ ਜਿਹੇ ਖਰਚੇ ਦੇ ਨਾਲ, ਥੋੜ੍ਹੇ ਜਿਹੇ ਟਾਈਮ ਦੇ ਵਿੱਚ। ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਬਣਾਉਣ ਨੂੰ, ਅੱਧੇ ਘੰਟੇ 'ਚ ਆਪਾਂ ਜਲੇਬੀਆਂ ਤਿਆਰ ਕਰ ਸਕਦੇ ਹਾਂ, ਬਹੁਤਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ। ਜਦੋਂ ਵੀ ਮਨ ਕਰੇ ਜਲੇਬੀਆਂ ਖਾਣ ਨੂੰ, ਇਸ ਤਰ੍ਹਾਂ ਸੌਖੇ ਤਰੀਕੇ ਨਾਲ ਤੁਸੀਂ ਬਣਾ ਕੇ ਖਾ ਸਕਦੇ ਆ। ਦੂਸਰੀਆਂ ਵੀ ਬਣ ਗਈਆਂ ਸੀ, ਉਹ ਵੀ ਆਪਾਂ ਚਾਸ਼ਣੀ 'ਚ ਪਾਤੀਆਂ ਆ। ਠੀਕ ਆ ਜੀ, ਜਿਹੜਾ ਰਹਿੰਦਾ ਸੀਗਾ ਆਪਣਾ ਮਟੀਰੀਅਲ ਉਹ ਆਪਾਂ ਗਲਾਸ 'ਚ ਪਾ ਕੇ ਉਹਨਾਂ ਦੀਆਂ ਵੀ ਸਾਰੀਆਂ ਬਣਾ ਲਈਆਂ। ਦੇਖੋ ਆਪਣੀਆਂ ਸਾਰੀਆਂ ਜਲੇਬੀਆਂ, ਇੱਕ ਕੌਲੀ ਮੈਦੇ ਨਾਲ ਕਿੰਨੀਆਂ ਜਲੇਬੀਆਂ ਬਣੀਆਂ, ਬਹੁਤ ਸੋਹਣੀਆਂ ਜੂਸੀ ਜਲੇਬੀਆਂ ਬਣ ਕੇ ਤਿਆਰ ਹੋਈਆਂ। ਬਣਾਓ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਪੋਰਟ ਕਰਦਿਆ ਕਰੋ ਮੇਰੇ ਚੈਨਲ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਐਨ ਰਸੇ ਨਾਲ ਭਰੀਆਂ ਜਲੇਬੀਆਂ ਆਪਣੀਆਂ ਬਾਜ਼ਾਰ ਵਰਗੀਆਂ ਬਣ ਕੇ ਤਿਆਰ ਹੋ ਗਈਆਂ, ਬਿਲਕੁਲ ਆਸਾਨ ਤਰੀਕੇ ਦੇ ਨਾਲ।